ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਗੱਲ ਕਰਦੇ ਹਾਂ ਦਿਲਜੀਤ ਦੋਸਾਂਝ ਦੀ ਨਵੀਂ ਫਿਲਮ ਸਰਦਾਰ ਜੀ ਥ੍ਰੀ। ਤਾਂ ਦੋਸਤੋ, ਜਿਵੇਂ ਹੀ ਇਸ ਮੂਵੀ ਦਾ ਟ੍ਰੇਲਰ ਲਾਂਚ ਕੀਤਾ ਜਾਂਦਾ ਹੈ ਟੀਮ ਦੇ ਵੱਲੋਂ, ਤਾਂ ਪੂਰੇ ਭਾਰਤ ਦੇ ਵਿੱਚ ਇਸ ਮੂਵੀ ਦਾ ਵਿਰੋਧ ਕੀਤਾ ਜਾਂਦਾ ਹੈ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਰੀਸੈਂਟਲੀ ਭਾਰਤ ਅਤੇ ਪਾਕਿਸਤਾਨ ਦੀ ਜੰਗ ਲੱਗੀ ਹੋਈ ਸੀ। ਇਸ ਜੰਗ ਤੋਂ ਬਾਅਦ ਭਾਰਤ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਅਸੀਂ ਪਾਕਿਸਤਾਨ ਦੇ ਐਕਟਰਾਂ ਤੇ ਕਲਾਕਾਰਾਂ ਨੂੰ ਨਹੀਂ ਸੁਣਨਾ ਤੇ ਉਹਨਾਂ ਨੂੰ ਭਾਰਤ ਦੇ ਵਿੱਚੋਂ ਬੈਨ ਕਰਨਾ ਚਾਹੁੰਦੇ ਹਾਂ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਦੀ ਸਰਦਾਰ ਜੀ ਥ੍ਰੀ ਮੂਵੀ ਦਾ ਵਿਰੋਧ ਵੀ ਕੁਝ ਇਸੇ ਕਾਰਨ ਕਰਕੇ ਹੋ ਰਿਹਾ ਹੈ, ਕਿਉਂਕਿ ਇਸ ਮੂਵੀ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਨੇ ਕੰਮ ਕੀਤਾ ਹੈ ਤੇ ਇਸ ਮੂਵੀ ਦੇ ਟ੍ਰੇਲਰ ਲਾਂਚ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ ਭਾਰਤ ਦੇ ਵਿੱਚ। ਭਾਰਤ ਦੇ ਲੋਕਾਂ ਵੱਲੋਂ ਦੇਸ਼ ਧਰੋਹੀ ਦੇ ਟੈਗ ਦਿੱਤੇ ਜਾ ਰਹੇ ਨੇ ਦਿਲਜੀਤ ਦੋਸਾਂਝ ਨੂੰ ਤੇ ਬਾਕੀ ਲੋਕਾਂ ਦੇ ਨਾਲ ਨਾਲ ਪੰਜਾਬੀ ਸਿੰਗਰ ਗੁਰੂ ਰੰਧਾਵਾ, ਬੀ ਪਰਾਕ ਅਤੇ ਮੀਕਾ ਸਿੰਘ ਨੇ ਵੀ ਦਿਲਜੀਤ ਦੋਸਾਂਝ ਦਾ ਵਿਰੋਧ ਕੀਤਾ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੀਕਾ ਸਿੰਘ ਨੇ ਆਪਣੇ ਲਾਈਵ ਸ਼ੋਅ ਦੇ ਉੱਤੇ ਕਿਹਾ ਸੀ ਕਿ ਦਿਲਜੀਤ ਦੋਸਾਂਝ ਲਈ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਉਸਨੇ ਪਾਕਿਸਤਾਨ ਦੀ ਇਸ ਅਦਾਕਾਰਾ ਦੇ ਨਾਲ ਕੰਮ ਕੀਤਾ ਹੈ। ਤਾਂ ਦੋਸਤੋ, ਉੱਥੇ ਗੁਰੂ ਰੰਧਾਵੇ ਨੇ ਆਪਣੇ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕਰਕੇ ਲਿਖਿਆ ਕਿ ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀਦਾ। ਤਾਂ ਦੋਸਤੋ, ਸਿੱਧੇ ਤੌਰ ਤੇ ਇਹ ਲਾਈਨਾਂ ਗੁਰੂ ਰੰਧਾਵੇ ਨੇ ਦਿਲਜੀਤ ਦੋਸਾਂਝ ਦੇ ਲਈ ਲਿਖੀਆਂ ਸਨ ਤੇ ਕਿਹਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਆਪਣੇ ਦੇਸ਼ ਦੇ ਨਹੀਂ ਹੋ ਸਕੇ। ਤੇ ਦਿਲਜੀਤ ਦੋਸਾਂਝ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਕਿ ਇਹ ਮੂਵੀ ਇਸ ਜੰਗ ਤੋਂ ਪਹਿਲਾਂ ਦੀ ਬਣੀ ਹੋਈ ਹੈ, ਸੋ ਇਸ ਮੂਵੀ ਦੇ ਉੱਤੇ ਪ੍ਰੋਡਿਊਸਰਾਂ ਦੇ ਪੈਸੇ ਲੱਗੇ ਹੋਏ ਹਨ, ਇਸ ਕਰਕੇ ਸਾਨੂੰ ਇਹ ਮੂਵੀ ਮਜਬੂਰਨ ਰਿਲੀਜ਼ ਕਰਨੀ ਪੈਣੀ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਮੂਵੀ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈ ਤੇ ਬਾਕੀ ਕੰਟਰੀਆਂ ਦੇ ਵਿੱਚ ਰਿਲੀਜ਼ ਕੀਤੀ ਜਾਵੇਗੀ। ਦਿਲਜੀਤ ਦੋਸਾਂਝ ਦਾ ਸਰਦਾਰ ਜੀ ਥ੍ਰੀ ਮੂਵੀ ਤੋਂ ਬਾਅਦ ਵਿਰੋਧ ਹੁੰਦਿਆਂ ਦੇਖ ਕੇ ਭਾਨਾ ਸਿੱਧੂ, ਜੋ ਕਿ ਪੰਜਾਬ ਦੇ ਵਿੱਚ ਬਹੁਤ ਸਰਗਰਮ ਰਹਿੰਦੇ ਨੇ, ਭਾਨੇ ਸਿੱਧੂ ਨੇ ਲਾਈਵ ਹੋ ਕੇ ਦਿਲਜੀਤ ਦੋਸਾਂਝ ਦੀ ਸਪੋਰਟ ਕੀਤੀ ਹੈ। ਤਾਂ ਦੋਸਤੋ, ਭਾਨੇ ਸਿੱਧੂ ਨੇ ਗੁਰੂ ਰੰਧਾਵੇ ਨੂੰ ਵੱਡਾ ਰਿਪਲਾਈ ਕੀਤਾ ਤੇ ਗੁਰੂ ਰੰਧਾਵੇ ਨੂੰ ਕਿਹਾ ਕਿ ਜਿਹੜੇ ਸਿੰਗਰ ਕਿਸੇ ਸਮੇਂ ਪਾਕਿਸਤਾਨ ਦੇ ਉੱਤੇ ਗੀਤ ਗਾਉਂਦੇ ਰਹੇ ਨੇ, ਉਹ ਸਾਨੂੰ ਅੱਜ ਮੱਤਾਂ ਦੇ ਰਹੇ ਹਨ। ਤਾਂ ਦੋਸਤੋ, ਉਸਨੇ ਚ ਬੀ ਪਰਾਕ ਅਤੇ ਮੀਕਾ ਸਿੰਘ ਨੂੰ ਵੀ ਰਿਪਲਾਈ ਕੀਤਾ ਅਤੇ ਦਿਲਜੀਤ ਦੋਸਾਂਝ ਦੀ ਸਰਦਾਰ ਜੀ ਥ੍ਰੀ ਮੂਵੀ ਦੀ ਫੁੱਲ ਸਪੋਰਟ ਕੀਤੀ ਹੈ। ਤਾਂ ਦੋਸਤੋ, ਭਾਨੇ ਸਿੱਧੂ ਨੇ ਆਪਣੇ ਉਸ ਉਸ ਲਾਈਵ ਸ਼ੋਅ ਦੇ ਵਿੱਚ ਉਹਨਾਂ ਸਿੰਗਰਾਂ ਦੇ ਲਈ ਵੱਡੀ ਗੱਲ ਆਖੀ ਹੈ ਕਿ ਜੋ ਇਸ ਸਮੇਂ ਦਿਲਜੀਤ ਦੋਸਾਂਝ ਦਾ ਵਿਰੋਧ ਕਰ ਰਹੇ ਹਨ। ਭਾਨੇ ਸਿੱਧੂ ਨੇ ਆਪਣੇ ਲਾਈਵ ਸ਼ੋਅ ਵਿੱਚ ਕਿਹਾ ਹੈ ਕਿ ਜਦੋਂ ਕਦੇ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਕਦੇ ਵੀ ਪੰਜਾਬ ਦੀ ਸਪੋਰਟ ਨਹੀਂ ਕੀਤੀ ਤੇ ਅੱਜ ਤੁਸੀਂ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਗੀਤ ਲੈਣ ਦੇ ਮਾਰੇ ਕਿਸੇ ਆਪਣੇ ਪੰਜਾਬੀ ਵੀਰ ਨੂੰ ਹੀ ਬਦਨਾਮ ਕਰੀ ਜਾਂਦੇ ਹੋ। ਭਾਨੇ ਸਿੱਧੂ ਨੇ ਕਿਹਾ ਕਿ ਇਹ ਗੱਲਾਂ ਸਿੱਧੂ ਮੂਸੇਵਾਲੇ ਦੇ ਨਾਲ ਵੀ ਇਹੀ ਲੋਕ ਐਦਾਂ ਹੀ ਕਰਦੇ ਰਹੇ ਨੇ। ਉਸਨੇ ਕਿਹਾ ਕਿ ਦਿਲਜੀਤ ਦੋਸਾਂਝ ਨੂੰ ਮੇਰੀ ਫੁੱਲ ਸਪੋਰਟ ਹੈ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।